ਤੇ ਕਿੰਨੀ ਉਮਰ ਹੋ ਗਈ ਤੁਹਾਨੂੰ ਕੰਮ ਕਰਦੇ ਨੂੰ ਕਹਿੰਦੇ?
ਮੈਨੂੰ ਬਸ ਸਮਝ ਬਚਪਨ ਤੋਂ ਹੀ ਕਰਦਾ।
ਬਚਪਨ ਤੋਂ ਹੀ ਕਰਦੇ ਹੈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਅੱਜ ਮੈਂ ਬਾਬੇ ਕੋਲ ਆਇਆ ਇੱਧਰ ਆਂਡੇ ਲੈਣ ਲਈ ਬੱਤਖਾਂ ਦੇ। ਇਹ ਬਾਬੇ ਦਾ farm ਹੈਗਾ ਪਿੰਡ ਲੋਲੋਂ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਬਾਬੇ ਕੋਲ farm ਤਾਂ ਹੈਗੀ ਥੋੜ੍ਹੀ ਜਗ੍ਹਾ, ਥੋੜ੍ਹੀ ਜਗ੍ਹਾ 'ਚ farm ਹੈ, ਪਰ ਜਾਨਵਰ ਬਾਬੇ ਕੋਲ ਬਹੁਤ ਆ। ਮੈਂ ਤੁਹਾਨੂੰ ਜਾਨਵਰ ਦਿਖਾਉਂਦਾ। ਆਹ ਵੀਡੀਓ ਚੈੱਕ ਕਰੋ ਪਹਿਲਾਂ। ਇੱਕ ਤਾਂ ਟਰਕੀ ਰੱਖਿਆ ਵਾ, ਥੋੜ੍ਹੇ ਉਹ ਆ ਚਕੋਰ ਆ।
ਕੀ ਪੁੱਤ ਲਾਗ ਲਾ ਮੈਂ ਦਿਖਾਉਣਾ।
ਤੇ ਆਹ ਪਿੰਜਰੇ ਵਿੱਚ ਰੱਖੀ ਹੋਈ murgi ਤੇ ਉਹਨੇ ਬੱਚੇ ਕਢਵਾਏ ਹੋਏ ਆ। ਗਰਦਨ ਵੱਢੀ murgi ਆ, ਇਹਦੇ ਬੱਚੇ ਵੀ ਗਾਹਾਂ ਜਿਹੜੇ ਕਾਲੇ ਕਾਲੇ ਜਿਹੇ ਗਰਦਨ ਵੱਢੀ ਉਹ ਨਿਕਲੇ ਹੋਏ ਆ। ਤੇ ਇੱਧਰ ਜਿਹੜੀਆਂ ਬੱਤਖਾਂ, ਹਾਂਸਾਂ ਬੱਤਖਾਂ, ਉਹਨਾਂ ਦੇ ਬੱਚੇ ਕਢਵਾਏ ਹੋਏ ਆ। ਤੇ ਉੱਧਰ ਅਸੀਲ murgi ਬੈਠੀ ਆ, ਬਾਹਰ ਨੂੰ ਆਉਂਦਾ ਮਾ ਮਗਰ ਪੈਂਦਾ ਦੀਪੇ। ਉਹ ਆ ਮੁਰਗਾ, ਅਸੀਲ ਮੁਰਗਾ ਰੱਖਿਆ ਬਾਬੇ ਨੇ।
ਚਿੱਲਾ ਨਹੀਂ ਹੈ ਉਹ ਮੇਰਾ ਪੰਦਰਾਂ ਹਜ਼ਾਰ ਦਾ ਬਾਅਦ ਤੇਰਾ
ਤੇ ਆਹ ਬਾਬੇ ਨੇ ਰੱਖੇ ਮੈਂ ਕਬੂਤਰ।
ਮੈਂ ਲੈ ਰਿਹਾ ਫਿਰ ਉਸ ਵਾਹਿਗੁਰੂ ਦੇ ਵਾਪਸ
ਕਬੂਤਰਾਂ ਨੇ ਵੀ ਆਂਡੇ ਦਿੱਤੇ ਹੋਏ ਆ ਬਾਈ।
ਹੁਣ ਅਸੀਂ ਅੱਜ ਕੱਲ੍ਹ ਚੱਕ ਲਿਆਉਣਾ
ਆ ਜਿਹੜੇ ਛੋਟੇ ਆ ਜਾਂ ਛੋਟੇ ਆ।
ਐਡਾ ਕਾ
ਤੇ ਆਹ ਥੱਲੇ ਦਿਖ ਨਹੀਂ ਰਹੇ ਹੈਗੇ ਜੰਗਲੀ ਕਬੂਤਰ ਆ। ਤੇ ਆਹ ਬੱਕਰੀਆਂ ਦਾ ਬਾੜਾ, ਵਿੱਚੇ ਬੱਕਰੀਆਂ ਦਾ ਬਾੜਾ। ਤੇ ਇਹ ਬੱਕਰੀਆਂ ਗਈਆਂ ਵੀਆਂ ਬਾਹਰ ਚਾਰਨ ਵਾਸਤੇ। ਤੇ ਇੱਧਰ ਸੂਰ ਵੀ ਰੱਖੇ ਹੋਏ ਆ। ਹਾਂ ਦੇ ਇੱਧਰ ਬਾਬੇ ਨੇ ਅੰਦਰ ਵੀ ਮੁਰਗੀਆਂ ਬਿਠਾਲੀਆਂ ਹੋਈਆਂ ਆਂਡਿਆਂ ਤੇ, ਤਸਲੇ ਰੱਖ ਕੇ ਧਰਤੀ ਵਿੱਚ ਪੱਕੇ ਫਿੱਟ ਕਰੇ ਹੋਏ ਆ। ਆਂਦੇ ਮੁਰਗੀਆਂ ਬਿਠਾਲੀ ਮੈਂ ਇੱਕ, ਦੋ, ਤਿੰਨ, ਚਾਰ ਮੁਰਗੀਆਂ ਬਿਠਾਲੀਆਂ ਹੋਈਆਂ ਤੇ ਇੱਕ murgi ਉਹ ਬਿਠਾਲੀ ਹੋਈ ਆ, ਇੱਕ ਉਹ ਬੈਠੀ ਆ। ਸਾਰਾ ਕਮਰਾ ਮੁਰਗੀਆਂ ਨਾਲੇ ਭਰਿਆ ਹੋਇਆ। ਤੇ ਇਹਨਾਂ ਜਿਹੜੇ ਆ ਬਣਾਏ ਵੀ ਛੋਟੇ ਛੋਟੇ ਖਾਨੇ, ਇਹਨਾਂ ਵਿੱਚ ਵੀ ਇਹਨਾਂ ਨੇ ਚਕੋਰ ਰੱਖੇ ਹੋਏ ਆ, ਉਹ ਬਾਹਰ ਚਾਰਨ ਵਾਸਤੇ ਗਏ ਵੇ ਆ। ਇੱਕ ਬਾਬੇ ਨੇ ਆਹ murgi ਬਿਠਾਲੀ ਹੋਈ ਆ ਸੀਲ ਆਂਡਿਆਂ ਤੇ। ਲਿਆਇਆ ਬਾਬਾ ਚਕੋਰਾਂ ਨੂੰ ਤੇ ਨਾਲ ਉਹਦਾ ਟਰਕੀ ਵੀ ਆ ਗਿਆ, ਨਾਲੇ ਰਹਿੰਦਾ ਉਹਨਾਂ ਦੇ। ਬਾਬੇ ਘੁਮਾ ਲਿਆਂਦੇ।
ਹਾਂ, ਕਮਾਲ ਹੈ। ਬੜਾ।
ਉਹ ਇੱਥੇ murgi ਛੱਡ ਕੇ ਗਈ ਹੈ ਨੰਦੂ, ਉਹਦੀ ਹਰਿਆ ਛੱਡ ਕੇ ਗਈ ਹੈ।
ਕੌਣ?
ਬਾਬੇ ਕੋਲ ਜਿੰਨੀਆਂ ਮੁਰਗੀਆਂ ਸਾਰੀਆਂ ਅਸੀਲ ਰੱਖੀਆਂ ਬਾਬੇ ਨੇ।
ਕਾਰੀਗਰ ਨੇ ਨਾ।
ਤੇ ਕਿੰਨੀ ਉਮਰ ਹੋ ਗਈ ਤੁਹਾਨੂੰ ਕੰਮ ਕਰਦੇ ਨੂੰ ਬਾਬੇ?
ਮੈਨੂੰ ਬਸ ਸਮਝ ਬਚਪਨ ਤੋਂ ਹੀ ਕਰਦਾ।
ਬਚਪਨ ਤੋਂ ਹੀ ਕਰਦੇ ਹੈ।
ਹਾਂ
ਤੇ ਹੁਣ ਇਸ ਟਾਈਮ ਕਿੰਨੇ ਕੁ ਜਾਨਵਰ ਆਪਣੇ ਕੋਲ ਬਾਬੇ?
ਹਾਂ,
ਕਿੰਨੇ ਕੁ ਜਾਨਵਰ ਆਪਣੇ ਕੋਲ ਬਾਬੇ ਇਸ ਟਾਈਮ?
ਜਾਨਵਰ ਮੇਰੇ ਕੋਲ ਹੋਣਾ ਸੌ ਡੇਢ ਸੌ।
ਸੌ ਡੇਢ ਸੌ ਜਾਨਵਰ ਆ। ਹੈਂ।
ਵਧੀਆ ਛੋਟੇ ਹੁੰਦੇ ਵਧੀਆ ਲੱਗਦੇ ਆ ਸਾਰੇ, ਦੇਖ ਲੈ।
ਇੱਕ ਬੱਤਕਾ ਹੋਣਾ, ਇੱਕ ਬੱਤਕਾ ਹੈ ਬਾਬੇ।
ਉਹਦੇ ਜਮੇ ਛੋਟਾ ਜਿਹਾ ਦੇਖ। ਫਰਕ ਬਹੁਤ ਆ ਬਾਈ।
ਦੇਖ ਸਾਰੇ ਨਿਆਣ
ਐ ਨਹੀਂ ਪੁੱਤ ਇੱਕ ਜਿਹਾ ਚੱਲ।
ਦੂਜੀ ਬੈਠੀ ਤੇ ਸੱਤ ਸੌ ਨੂੰ ਚਾਲੂਗਾ।
ਆ। ਚੱਕੀ ਪੁੱਤ, ਥੈਲਾ ਚੱਕੀ।
ਪਤਾ ਨਹੀਂ ਭਾਈ ਕੌਣ ਚੱਕ ਲੈ ਗਿਆ ਮੇਰੇ।
ਹੂੰ ਕਿਆ ਕਰ, ਕੌਣ ਆਉਂਦਾ ਕੌਣ ਜਾਂਦਾ।
ਫਿਰ ਮੈਂ ਮਾਛੀ, ਮੈਂ ਤਾਂ ਮਾਛੀ ਪਰ ਗਿਆ ਬਤਾ।
ਆ ਬਾਬੇ ਦੇ ਆਪਾਂ ਨੇ ਲੈ ਦੇ ਜੀ।
ਘਰਾਲੀ ਦੇ ਮੁੰਡਾ ਵਿਆਹ
ਫਨ ਵਾਲੀ ਹੈ ਇਹ ਭਾਈ।
ਹੂੰ ਬਾਬੇ ਕੋਲ ਜਿਹੜੇ ਜੈਪਨੀਜ਼ ਬੈਂਟਮ ਹੈ ਉਹ ਵੀ ਹੈਗਾ ਜੋੜਾ, ਉਹਨਾਂ ਦਾ ਵੀ ਦੇਖਦੇ ਆ ਜੇ ਆਂਡੇ ਮਿਲ ਗਏ ਲੈ ਕੇ ਜਾਣਾ।
ਆਇਆ
ਬਾਬੇ ਚਿੱਟੀਆਂ ਮੁਰਗੀਆਂ ਦੋ ਮੇਰੇ ਕੋਲ ਵੀ ਇਹਦੇ ਨਾਲ ਦੀਆਂ।
ਇਹਦੇ ਨਾਲ।
ਹਾਂ, ਕੋਲ ਨਾ ਹਰ ਟਾਈਮ ਆਂਡੇ ਵੀ ਮਿਲਦੇ ਆ, ਚਾਹੇ ਤੁਸੀਂ ਅਸੀਲ ਦੇ ਲੈ ਲਓ, ਬੱਤਕਾਂ ਦੇ ਲੈ ਲਓ, ਤੇ ਇੱਧਰ ਚਕੋਰਾਂ ਦੇ ਵੀ, ਤੇ ਭੇਡਾਂ ਭੇਡਾਂ ਵੀ ਹੈਗੀਆਂ ਬਾਬੇ, ਭੇਡਾਂ ਵੀ ਆ, ਬੱਕਰੀਆਂ ਵੀ ਆ, ਕਬੂਤਰ ਵੀ ਆ, ਕਬੂਤਰਾਂ ਦੇ ਆਂਡੇ, ਬੱਚੇ, ਜੋ ਮਰਜ਼ੀ ਲੈ ਲਓ ਬਾਬੇ ਕੋਲ ਹਰੇਕ ਜਾਨਵਰ ਮਿਲਦਾ।
ਹਾਂ ਬੇਟਾ ਵੀ।
ਤੇ ਆ ਛੋਟੇ ਵੀ ਆਹ ਜੈਪਨੀਜ਼ ਬੈਂਟਮ, ਤੇ ਉਹਦੇ ਵੀ ਅੱਜ ਮੈਂ ਆਂਡੇ ਲੈ ਕੇ ਚੱਲੇ ਆ।
ਕਾਲੇ ਦੇਖ ਕਿੰਨੀ ਤੇਜ਼ ਆ ਬਾਈ ਆ।
ਤੇ ਹਰੇਕ ਜਾਨਵਰ ਦੇ ਤੁਹਾਨੂੰ ਇੱਥੇ ਤੁਹਾਨੂੰ ਮਿਲੂਗੇ। ਨਾਲੇ ਵੀ ਜਗ੍ਹਾ ਵੀ ਥੋੜ੍ਹੀ ਆ, ਦੇਖ ਲਓ ਬਾਬੇ ਕੋਲ ਤਾਂ ਵੀ ਸਾਰੇ ਤਰ੍ਹਾਂ ਦੇ ਜਾਨਵਰ ਰੱਖੇ ਹੋਏ ਆ, ਥੋੜ੍ਹੀ ਥੋੜ੍ਹੀ ਜਗ੍ਹਾ 'ਚ ਬਣਾਏ ਹੋਏ ਇਹਨਾਂ ਨੇ ਖੁੱਡੇ। ਇਹ ਤਾਂ ਹਾਂ ਡਰਦਾ।